ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਤੁਹਾਡੇ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Sandhu's Vlog ਤੇ। ਮਾਰਨਿੰਗ ਹੋ ਗਈ, ਨਹਾ ਨੂਹ ਕੇ ਰੋਟੀ ਪਾਣੀ ਖਾ ਕੇ ਅੱਜ ਸ਼ੁਰੂਆਤ ਹੋਣ ਲੱਗੀ ਆਪਣੀ ਵਲੌਗ ਦੀ ਮੇਰੀ ਇਹ ਦਵਾਈ ਵਾਲੇ ਡੱਬੇ ਤੋਂ, ਕਿਉਂਕਿ ਹੁਣ ਟਾਈਮ ਹੋ ਗਿਆ ਦਵਾਈ ਖਾਣ ਦਾ। ਰੋਟੀ ਮੈਂ ਖਾ ਲਈ ਆ। ਇਤਨੀਆਂ ਦਵਾਈਆਂ ਦੇ ਰੱਖੀਆਂ ਡਾਕਟਰ ਨੇ ਮੈਨੂੰ। ਖੈਰ, ਮੈਂ ਦਵਾਈ ਖਾਣ ਤੋਂ ਬਾਅਦ मिलती हूँ आपको। यस, ये तो मैंने इमरजेंसी के लिए रखा हुआ है बीच में। एक हाथ से काम कर लेती हूँ मैं कभी कभी। ਲਓ ਜੀ। ਚਲੋ ਆਪਣੀ ਜਗ੍ਹਾ ਤੇ। ਪਾਣੀ ਥੋੜਾ ਜਿਹਾ ਹੋਰ ਪੀ ਲਈਏ। ਕਰਦੀ ਆ ਮੰਮਾ। ਬਾਪੂ ਨੇ ਵੀ ਨਹਾ ਨੂਹ ਲਿਆ ਸਵੇਰੇ, ਮੈਂ ਵੀ ਨਹਾ ਲਿਆ।
ਆਪ ਨੂੰ ਆਖਣਾ ਹੀ ਗੋਲੀ ਖਾਧੀ।
ਡਿੱਗ ਪਈ?
ਨਹੀਂ, ਆ ਵੇਖ।
ਹਾਂ, ਆ ਗਈ ਬਾਹਰ ਇਹ।
ਹੈਂ?
ਗੋਲੀ ਏ।
ਆਹੋ, ਤੇ ਆਪ ਨੂੰ ਟਪਾਈ ਏ।
ਹਾਂ।
ਪਾਣੀ ਵੀ ਪੀ ਲਿਆ ਤੇ ਹੁਣ ਮੈਂ ਜਦੋਂ ਲੱਗਾ ਨਾ ਤੇ ਇੱਥੇ ਆਈ ਬੈਠੀ।
ਦੰਦਾਂ ਚ ਅੜ ਗਈ, ਅੱਗੇ ਵੀ ਐਵੇਂ ਡਿੱਗ ਪੈਂਦੀ ਏ ਦਵਾਈ। ਧਿਆਨ ਨਾਲ।
ਚੱਲ ਖਾ ਹੁਣ।
ਤੇ ਉਹ ਮੈਂ ਜਿੱਭ ਤੇ ਮੈਂ ਕਿਹਾ ਕਿ ਵੇਖਿਆ, ਸੱਟਣ ਲੱਗਾ, ਮੈਂ ਕਿਹਾ ਮਾਰ ਤੂੰ।
ਚੱਲ ਖਾ ਲਾ ਹੁਣ, ਉੱਥੋਂ ਨਾ ਲੈ ਲਈ।
ਬਾਹਰ ਆ ਗਿਆ।
ਹਾਂ।
ਮੈਂ ਕਿਹਾ ਇਹਨੇ ਆਖਿਆ ਦੰਦ ਤਾਂ ਨਹੀਂ ਬਾਹਰ ਆ ਗਿਆ ਜਿਹੜਾ ਇੱਕ ਅੱਧਾ ਰਹਿ ਗਿਆ।
ਉਹ ਨਹੀਂ ਬੇਟਾ, ਨਾ ਨਾ।
ਚੱਲ, ਚਲੀ ਗਈ।
ਦਵਾਈ ਦੇਣ ਦਾ ਚੱਜ ਨਹੀਂ ਹੈਗਾ। ਕੱਲ੍ਹ ਦਵਾਈ ਦਿੱਤੀ ਤੇ ਉੱਥੋਂ ਦੇ ਦਿੱਤਾ ਤੇ ਅੱਜ ਦਵਾਈ ਦਿੱਤੀ ਤੇ ਗੋਲੀ ਬਾਹਰ
ਮੰਮਾ, ਮੇਰਾ ਥੋੜੀ ਕਸੂਰ ਹੈ। ਗਾਇਸ, ਬਾਪੂ ਨੇ ਗੋਲੀ ਖਾਧੀ, ਗੋਲੀ ਦਿੱਤੀ ਛੋਟੀ ਹੀ, ਗੋਲੀ ਖਾ ਕੇ ਪੈ ਗਿਆ ਬਾਪੂ, ਪੈ ਗਿਆ। ਹੁਣ ਤਾਂ ਨਹੀਂ ਆਈ?
ਹੈਂ?
ਹੁਣ ਤਾਂ ਨਹੀਂ ਬਾਹਰ ਆਈ?
ਅਜੇ ਵੇਖ।
ਅਜੇ ਵੇਖਾਂਗੇ।
ਠੀਕ ਏ, ਗੋਲੀ ਦੇ ਕੇ ਆਈ ਆ ਖਾਣ ਵਾਸਤੇ ਤੇ ਗੋਲੀ ਪਹਿਲਾਂ ਮੂੰਹ ਚ ਪਾ ਲਈ ਆ। ਮੂੰਹ ਚ ਪਾਉਣ ਤੋਂ ਬਾਅਦ ਤੇ ਫੇਰ ਪੈਣ ਲੱਗਾ, ਪਾਣੀ ਪੂਣੀ ਪੀ ਲਿਆ ਆ ਤੇ ਪੈਣ ਲੱਗਾ। ਗੋਲੀ ਕਿਤੇ ਗਾਂਹ ਲੰਘੀ ਨਹੀਂ, ਬਾਹਰ ਆ ਗਈ ਵਾਪਸ ਤੇ ਮੈਨੂੰ ਆਵਾਜ਼ ਮਾਰ ਕੇ ਕਹਿੰਦਾ, "ਮਾਨ, ਤੂੰ ਆਇਆ, ਕੁਛ ਹੈਗਾ ਆ।" ਮੈਂ ਵੇਖ ਕੀ ਕੀ ਆ। ਗੋਲੀ ਦੁਬਾਰਾ ਦਿੱਤੀ। ਕੋਈ ਹਾਲ ਨਹੀਂ ਵੈਸੇ ਬੁੱਢੇ ਬੰਦੇ ਦਾ, ਔਖਾ ਹੀ ਆ। ਗਾਇਸ, ਰਸਗੁੱਲੇ ਦੀ ਚਾਹ ਆ ਚੁੱਕੀ ਹੈ, ਇਹ ਮੰਮੀ ਬਣਾ ਕੇ ਲਿਆਏ ਨੇ। अभी हम पियेंगे और खाएंगे, पियेंगे और ऐश करेंगे। गाइस, एक्चुअली मम्मी गली में खड़ी है, तो मम्मी ਆਉਣ ਹੀ ਨਹੀਂ ਡਈ, ਸੁਣਨ ਹੀ ਨਹੀਂ ਡਈ ਮੇਰੀ ਆਵਾਜ਼ਾਂ। ਕਦੋਂ ਦੀ ਆਵਾਜ਼ਾਂ ਮਾਰਨ ਡਈ। ਇੱਕ ਹੋਰ ਟਰਾਈ ਕਰਦੇ ਹਾਂ। 1, 2, 3, ਸਟਾਰਟ। ਮੰਮੀ! ਗਾਲਾਂ ਪਵਾ ਤੀ ਬਾਪੂ। ਕੀ ਹੈ? ਗੱਲ ਸੁਣ। ਜਿੱਧਰ ਤੇ ਦੁਕਾਨ ਤੇ ਗਿਆ, ਸਮਾਨ ਲੈ ਕੇ ਘਰੇ ਵਾਪਸ ਆ ਜੇ, ਰਾਹ ਚ ਅੜ ਗਈ ਏ।
2 ਮਿੰਟ ਭੈਣੇ, ਮੈਂ ਤਾਂ ਸਾਹ ਗੁੰਮ ਹੋ ਗਿਆ ਮੇਰਾ ਘਰੇ ਰਹਿ ਰਹਿ ਕੇ। 2 ਮਿੰਟ ਖੜ ਗਈ ਗੁਆਂਢਣਾਂ ਕੋਲੇ।
ਫੇਰ?
ਦੋਵਾਂ ਨੂੰ ਬਹਾ ਕੇ ਗਈ ਆਂ, ਬੈਠਾ ਨਹੀਂ ਜਾਂਦਾ। ਲਹੂ ਪੀ ਜਾਂਦੇ ਜੇ ਆਵਾਜ਼ਾਂ ਮਾਰ ਮਾਰ ਕੇ।
ਆਵਾਜ਼ ਕਿਉਂ ਨਹੀਂ ਦਿੰਦੀ ਸੀ ਫਿਰ ਅੱਗੋਂ?
ਤੇ ਆਵਾਜ਼ਾਂ ਦਈ ਜਾਨੀ ਵੀ ਆਉਣੀ ਆ, ਆਉਣੀ ਆ, ਗੱਲ ਕਰੀ ਜਾਨੀ, ਆਉਣੀ ਆ।
ਮੈਂ ਕੀ ਕਿਹਾ ਤੁਹਾਨੂੰ? ਕੁਛ ਵੀ ਨਹੀਂ ਕਿਹਾ, ਮੈਂ ਤਾਂ ਆਵਾਜ਼ ਹੀ ਮਾਰੀ।
ਮੰਮੀਏ, ਮੰਮੀਏ।
ਆਉਣ ਨਹੀਂ ਡਏ ਤੁਸੀਂ। ਚਿੜੀ ਦੇਖੋ ਕਿੰਨੀ ਸੋਹਣੀ ਬੈਠੀ।
ਹਾਂ, ਬੈਠੀ ਚਿੜੀ।
ਹਾਂ ਹੈ।
ਬੜੀ ਗੰਦੀ ਆ ਚੱਲੀ ਹਵਾ ਕੁੜੀ ਆ ਵੀ, ਛੱਡ ਦੇ ਗੱਲ।
ਕੁਛ ਕੀਤਾ ਨਾ ਤਾਂ ਕੁੱਟਣਾ ਬੜਾ ਈ ਤੈਨੂੰ ਮੈਂ।
ਹੈਂ?
ਇਹਨੂੰ ਆਹਨੀ ਆ ਵੀ ਜੇ ਕੁਛ ਕੀਤਾ ਨਾ ਤਾਂ ਭੰਨ ਦੇਣੀ ਫੜ ਕੇ। ਜੀ
ਬੜਾ ਰਾਜੀ ਹੁੰਦਾ ਏ ਮੇਰੇ ਭੰਨਣ ਤੇ।
ਬਾਪੂ, ਘਰ ਚ ਜੀਣ ਨਹੀਂ ਦਿੰਦੀ। ਜਿੱਥੇ ਕਿਤੇ ਕੈਮਰਾ ਜਿਹਾ ਲੈ ਕੇ ਆ ਦੁਆਲੇ ਹੋ ਜਾਂਦੀ ਤੇ ਅਗਲੇ ਨੂੰ ਪਤਾ ਵੀ ਨਹੀਂ ਲੱਗਣ ਦਿੰਦੀ। ਇਹਨੇ ਕੁੱਟ ਖਾ ਕੇ ਨਿਕਲਣਾ ਇੱਥੋਂ।
हम पे कोई ना असर है, हम पे कोई असर नहीं होता, इन बातों का हम पे असर नहीं होता है। ਆ ਵੀ ਖੁਸ਼ ਹੋਣ ਡਿਆ।
ਤੇ ਉਹ ਦਵਾਈ ਜਿਹੜੀ ਦਿੱਤੀ ਉਹਨੇ ਅਸਰ ਨਹੀਂ ਕੀਤਾ ਤੈਨੂੰ ਅਜੇ?
ਨਾ।
ਹਾਂ।
ਭੋਰਾ ਅਸਰ ਨਹੀਂ ਪੁੱਤਰ।
ਅੱਛਾ।
ਨਹੀਂ ਤਾਂ ਮੈਂ ਰੌਲਾ ਪਾਉਣ ਵਾਲਾ।
ਜਿਹੜਾ ਤੂੰ ਪਹਿਲੇ ਦਿਨ ਦਵਾ ਦਿੱਤੀ ਸੀ ਨਾ, ਐਸ ਵੇਲੇ ਲੈਟਰਿੰਗ ਆ ਗਈ ਸੀ।
ਦੇਖਿਆ?
ਪਤਾ ਨਹੀਂ ਇਹ ਤੂੰ ਥੋੜ੍ਹੀ ਜਿਹੀ ਘੱਟ ਪਾਇਆ اے ਦਵਾ ਕੇ।
ਨਹੀਂ ਨਹੀਂ, ਦੋ ਚਮਚੇ ਪਾਈ ਭਾਈ ਦਵਾਈ।
ਕਿ ਦੁੱਧ ਥੋੜ੍ਹਾ ਜਿਹਾ ਜ਼ਿਆਦਾ ਪਾ تا ای ਕਿ ਕੀ ਹੋਇਆ ਈ।
ਨਹੀਂ, ਕੀ ਹੋਇਆ ਹੈ, ਟੈਨਸ਼ਨ ਹੋ ਗਈ ਪਈ ਹੈ ਬਾਪੂ।
ਦਵਾ ਹੀ ਮਾੜੀ ਬੇਟਾ, ਦਵਾ ਮਾੜੀ ਏ।
ਦਵਾ ਮਾੜੀ ਹੈ।
ਇੱਕ ਥੋੜ੍ਹਾ ਜਿਹਾ ਤੂੰ ਡਿੱਗ ਢਿਵਕਣੀ, ਬੁੱਢਾ ਬੰਦਾ ਕਿਤੇ ਟੱਟੀਆਂ ਨਾ ਲਾ ਬਈਏ।
ਵੇ ਨਹੀਂ।
ਇਹ ਵੀ ਤੇਰਾ ਜੱਬ ਏ ਨਾ।
ਤੇਰਾ ਜੱਬ ਏ ਮੜੀਏ, ਤੇਰਾ ਜੱਬ ਏ।
ਦੋ ਚਮਚੇ ਦਵਾਈ ਦਿੱਤੀ ਏ।
ਮੈਂ ਗਵਾਹ ਆ ਇਸ ਚੀਜ਼ ਦੀ, ਦੋ ਚਮਚੇ ਦਵਾਈ ਦਿੱਤੀ।
ਜੀਨਤ ਨੂੰ ਗੱਲ ਕਰਕੇ ਵੇਖ ਲਈਂ, ਉਹਨੇ ਕਹਿਣਾ ਤੂੰ ਦੋ ਦਿੱਤੀ ਕਿਵੇਂ, ਤੂੰ ਡੇਢ ਚਮਚਾ ਦਵਾਈ ਕਿਉਂ ਨਹੀਂ ਦਿੱਤੀ? ਤੇ ਤੂੰ ਖਪਾਈ ਖੜਾ ਹਾਂ ਤੇ ਤਾਂ ਮੈਂ ਕਿਹਾ ਚੱਲ ਦੋ ਚਮਚੇ।
ਹੁਣ ਆਪਾਂ ਇਹਨੂੰ ਕੱਟਾਂਗੇ ਤੇ ਫਿਰ ਆਪਾਂ ਇਹਨੂੰ ਖਾਵਾਂਗੇ। इसके साथ काटेंगे ਤੇ ਉਹਦੇ ਬਾਅਦ ਖਾਵਾਂਗੇ। ਖਾਣ ਪੀਣ ਤੋਂ ਬਾਅਦ ਮਿਲਾਂਗੇ ਤੁਹਾਨੂੰ। ਮਿਲਣਾ ਕੀ ਆ, ਉਹੀ ਗੱਲ ਹੈ, ਪੂਰਾ ਦਿਨ ਕੁਛ ਹੁੰਦਾ ਹੈ ਨਹੀਂ ਕਰਨ ਨੂੰ। ਸਮਝ ਨਹੀਂ ਆਉਂਦੀ ਮੈਂ ਕੀ ਕਰਾਂ ਪੂਰਾ ਦਿਨ। I don't know. ਕੋਈ ਆਈਡੀਆ ਦਿਓ ਕਿ ਘਰ ਬੈਠ ਕੇ ਬੰਦਾ ਕੀ ਕਰ ਸਕਦਾ ਹੈ। ਗਾਇਜ਼, ਮੈਂ ਕੀਤੀ ਜ਼ੀਨਤ ਹੋਰਾਂ ਨਾਲ ਗੱਲ, ਵੀਰੇ ਨਾਲ, ਜ਼ੀਨਤ ਨਾਲ ਤੇ ਮੱਛਲੀ, ਥੋੜ੍ਹਾ ਚਿਰ ਬਹੁਤ ਮਜ਼ਾ ਆਇਆ। ਲਓ ਗਾਇਜ਼, ਪੂਰਾ ਦਿਨ, ਹਾਂਜੀ, ਚਾਹੀਦੀ, ਕੁਛ ਨਹੀਂ ਕੀਤਾ ਕਰਾਇਆ ਅੱਜ ਮੈਂ। ਰੋਟੀ ਚਾਹੀਦੀ ਆ। ਹੁਣ ਲੱਗੇ ਆ ਰੋਟੀ ਖਾਣ। ਨਾਮ ਸਾਡਾ ਚੱਲਦਾ, ਬਾਹਰ ਕਿਸੇ ਦੇ ਵਿਆਹ ਆ, ਚੱਲਣ ਡਿਆ, ਗਾਣੇ ਗੁਣੇ ਚੱਲਣ ਡਏ ਵਧੀਆ। ਰੋਟੀ ਖਾਵਾਂਗੇ ਤੇ ਰੋਟੀ ਖਾ ਕੇ ਅੱਜ ਚਾਹੇ 2 ਮਿੰਟ ਦਾ ਵਲੌਗ ਨਿਕਲੇ, ਚਾਹੇ 3 ਮਿੰਟ ਦਾ ਨਿਕਲੇ, ਚਾਹੇ 1 ਮਿੰਟ ਦਾ ਨਿਕਲੇ, ਮੈਂ ਚੁੱਕ ਕੇ ਪਾ ਦੇਣਾ ਆ। ਤੁਸੀਂ ਦੇਖਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਮਿਲਾਂਗੇ ਕੱਲ੍ਹ ਵਾਲੇ ਵਲੌਗ 'ਚ। Okay, bye, good night. ਕੁਛ ਨਹੀਂ ਹੈਗਾ ਮੇਰੇ ਕੋਲ ਅੱਜ ਪਾਉਣ ਨੂੰ। Bye bye.